Corridor Road ਤੇ ਪਿੰਡ ਖੁਸ਼ੀਪੁਰ ਨੇੜੇ ਇੱਕ ਤੇਜ਼ ਰਫ਼ਤਾਰ ਹਾਈਡਰੋ ਕਰੇਨ ਦੇ ਨਾਲ ਟਕਰਾਉਣ ਦੇ ਕਰਕੇ ਇੱਕ ਗ੍ਰੰਥੀ ਸਿੰਘ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਉੱਥੇ ਹੀ ਕਰੇਨ ਡਰਾਈਵਰ ਘਟਨਾ ਤੋਂ ਬਾਅਦ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਦੂਜੇ ਪਾਸੇ ਮੌਕੇ ਤੇ ਪਹੁੰਚੇ ਪਿੰਡ ਵਾਸੀਆਂ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ road jam ਕਰਕੇ ਧਰਨਾ ਲਗਾ ਦਿੱਤਾ ਗਿਆ ਤੇ ਕਰੇਨ ਚਾਲਕ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਸੋ ਮੌਕੇ ਤੇ ਪਹੁੰਚੇ ਕਲਾਨੌਰ ਥਾਣੇ ਦੇ ਐਸਐਚਓ ਮੇਜਰ ਸਿੰਘ ਦੇ ਵੱਲੋਂ ਪਰਿਵਾਰ ਨੂੰ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕਰਨ ਦਾ ਭਰੋਸਾ ਦਵਾ ਕੇ ਉਹਨਾਂ ਦਾ ਧਰਨਾ ਸਮਾਪਤ ਕਰਵਾਇਆ ਗਿਆ। ਸੋ ਤੇਜ਼ ਰਫ਼ਤਾਰ ਹਾਈਡਰੋ ਕਰੇਨ ਨੇ ਦਰੜਿਆ ਹੈੱਡ ਗ੍ਰੰਥੀ, ਜਿੱਥੇ ਹੀ ਘਟਨਾ ਤੋਂ ਬਾਅਦ ਕਰੇਨ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਸੋ ਪਰਿਵਾਰ ਵਾਲਿਆਂ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ ਸੀ ਤੇ ਉਸ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ।
ਮੇਰਾ ਭਰਾ ਮੇਰਾ ਤੇ ਭਾ ਬਾਅਦ ਚ ਆਇਆ, ਮੈਨੂੰ ਤੇ ਚਾਚੇ ਦੱਸਿਆ ਸੀ ਨਿਰਮਲ ਸਿੰਘ ਵੀ ਐਕਸੀਡੈਂਟ ਹੋ ਗਿਆ ਤੇ ਤੇਰਾ ਭਰਾ ਪੂਰਾ ਹੋ ਗਿਆ। ਮੇਰੇ ਤੋਂ ਛੋਟਾ। ਇਹਨਾਂ ਦੇ ਦੋ ਗੁੱਡੀਆਂ ਨੇ, ਇੱਕ ਕਾਕਾ ਇਹਨਾਂ ਦਾ। ਮੰਗ ਇੱਕੋ ਹੀ ਆ, ਜੋ ਮੇਰੇ ਪਿੰਡ ਵਾਲਿਆਂ ਮੇਰੇ ਇਲਾਕੇ ਵਾਲਿਆਂ ਰੱਖੀ ਆ, ਇਨਸਾਫ ਹੋਣਾ ਚਾਹੀਦਾ, ਬਾਕੀ ਕੁਝ ਨਹੀਂ ਹੋਣਾ ਚਾਹੀਦਾ। ਕਿਉਂ ਜੋ ਕੁਝ ਇੱਥੇ ਹੁੰਦਾ ਹਰ ਬੰਦਾ ਜਾਣਦਾ, ਹਰ ਕੁਝ ਸੋਚਦਾ ਵਾ ਵੀ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ, ਮੈਂ ਤੁਹਾਨੂੰ ਸਹੀ ਗੱਲ ਦੱਸਦਾ। ਇਹ ਮੇਰੀ ਬਰਾਦਰੀ, ਮੇਰਾ ਪਿੰਡ, ਮੇਰਾ ਇਲਾਕਾ ਮੇਰੇ ਨਾਲ ਆ ਤੇ ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ, ਜਿੱਥੇ ਸੱਦੋਗੇ ਮੈਂ ਜਾਵਾਂਗਾ, ਪਰ ਸ਼ਰਤ ਇੱਕੋ ਹੀ ਆ ਵੀ ਇਨਸਾਫ ਮਿਲਣਾ ਚਾਹੀਦਾ। ਬਾਕੀ ਇੱਥੇ ਜਿੰਨਾ ਚਿਰ ਮੇਰੇ ਆ ਬਜ਼ੁਰਗ ਬੈਠੇ ਨੇ, ਮੇਰੇ ਚਾਚੇ ਤਾਏ ਬੈਠੇ ਨੇ, ਜਿੰਨਾ ਚਿਰ ਇਹ ਨਾ ਕਹਿਣਗੇ ਮੈਂ ਓਨਾ ਚਿਰ ਲਾਸ਼ ਨਹੀਂ ਇੱਥੋਂ ਚੁੱਕਣ ਦੇਣੀ। ਪਿੰਡ ਮੈਨੂੰ ਕਹੂਗਾ, ਮੇਰਾ ਇਲਾਕਾ ਕਹੂਗਾ ਤੇ ਤਾਂ ਸੱਜਣੋਂ ਮੈਂ ਚੁੱਕਣ ਦੇਣੀ ਹੈ, ਭਾਵੇਂ 2 ਦਿਨ ਇੱਥੇ ਰਹੇ, ਭਾਵੇਂ 4 ਦਿਨ।
ਉਹਦਾ ਹੈਟਰੇ ਦਾ ਮਾਲਕ ਕਹਿਣ ਡਿਆ ਵੀ ਮੈਨੂੰ ਡਰਾਈਵਰ ਦਾ ਪਤਾ ਨਹੀਂ, ਪਿੰਡ ਪਾਉਣਾ ਦੱਸੋ ਇਦਾਂ ਕੋਈ ਹੋ ਸਕਦਾ?
ਤੂੰ ਚਲੋ ਠੀਕ ਆ, ਬਾਕੀ ਹੋਰ ਮੇਰੀ ਕੋਈ ਬੇਨਤੀ ਨਹੀਂ, ਜੋ ਹੁਕਮ ਆ ਮਾਲਕ ਦਾ ਹੋ ਗਿਆ।
ਪਿੰਡ ਦੇ ਗ੍ਰੰਥੀ ਸਿੰਘ ਨੇ ਭਾਈ ਤਰਲੋਕ ਸਿੰਘ ਜੀ, ਇਹ ਕਲਾਨੌਰ ਤੋਂ ਦਵਾਈ ਲੈ ਕੇ ਆਏ ਆ ਤੇ ਆਪਣੀ ਘਰ ਦੀ ਦਵਾਈ ਲੈਣ ਵਾਸਤੇ ਕਿਲੇ ਜਾ ਰਹੇ ਸੀਗੇ। ਇੱਥੇ ਸੜਕ 'ਤੇ ਖਲੋ ਕੇ ਕਦੇ ਫੋਨ ਸੁਣਨ ਡੈ ਪਏ ਆਪਣਾ, ਪਿੱਛੋਂ ਇਹ ਹੈਗਰਾ ਆਇਆ ਵਾ, ਇਹਨੇ ਅਗਲੇ ਟਾਇਰ ਮਾਰ ਕੇ ਤੇ ਸੁੱਟਿਆ ਤੇ ਪਿਛਲੇ ਟਾਇਰ ਉੱਤੋਂ ਹੀ ਲੰਘੇ। ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਨੂੰ ਇਹਦਾ ਇਨਸਾਫ ਹੋਣਾ ਤੇ ਇਕੱਲੇ ਸੀਗੇ ਭਾਈ ਤਰਲੋਕ।
ਅੱਜ ਇੱਕ ਸੂਚਨਾ ਮਿਲੀ ਸੀ ਕਿ ਪਿੰਡ ਖੁਸ਼ੀਪੁਰ ਰਕਬਾ ਜਿਹੜਾ ਪੈਂਦਾ ਮੇਨ ਰੋਡ ਬਟਾਲਾ, ਉੱਥੇ ਇੱਕ ਰੋਡ ਐਕਸੀਡੈਂਟ ਹੋਇਆ, ਜਿੱਥੇ ਪਹੁੰਚੇ ਹਾਂ ਇੱਥੇ ਆਪਾਂ। ਤੇ ਇੱਥੇ ਗ੍ਰੰਥੀ ਸਿੰਘ ਨੇ ਤਰਲੋਕ ਸਿੰਘ ਸਾਹਿਬ ਸਿੰਗਾਰਾ ਸਿੰਘ ਪਿੰਡ ਖੁਸ਼ੀਪੁਰ ਤੋਂ, ਇਹ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਆ, ਪਿੰਡ ਖੁਸ਼ੀਪੁਰ ਰਹਿਣ ਵਾਲੇ। ਇਹ ਕਿ ਮੋਟਰਸਾਈਕਲ ਤੇ ਆ ਰਹੇ ਸੀ ਤੇ ਹੈਡਰਾ ਮਸ਼ੀਨ ਜਿਹੜੀ ਆ ਕ੍ਰੇਨ ਜੀ ਹੁੰਦੀ ਆ, ਇਹ ਆ ਰਹੀ ਕਲਾਨੌਰ ਤੋਂ ਤੇ ਕੁਤੀਬ 3:15 ਵਜੇ ਤੇ ਕ੍ਰੇਨ ਵੱਜਣ ਨਾਲ ਮੌਕੇ ਤੇ ਉਹਦੀ ਗ੍ਰੰਥ ਸਿੰਘ ਦੀ ਮੌਤ ਹੋ ਗਈ ਹੈ। ਹੈਡਰ ਦਾ ਜਿਹੜਾ ਡਰਾਈਵਰ ਆ ਉਹ ਮੌਕੇ ਤੋਂ ਫਰਾਰ ਹੈ, ਉਹਦਾ ਨਾਮ ਪਤਾ ਕੀਤਾ ਜਾ ਰਿਹਾ ਤੇ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਪਿੰਡ ਵਾਲੇ ਵੱਲੋਂ ਧਰਨਾ ਇੱਥੇ ਲਗਾਇਆ ਗਿਆ, ਬੈਠੇ ਨਹੀਂ ਆ।
ਪਿੰਡ ਵਾਲੇ ਖੁਸ਼ੀਪੁਰ ਤੋਂ ਆਏ ਜੀ, ਆਪਣਾ ਖੁਸ਼ੀਪੁਰ ਤੋਂ ਆਏ ਆ, ਉਹਨਾਂ ਦੇ ਜਿਹੜੇ ਪਿੰਡ ਵਾਲੇ ਵਾਸੀ ਉਹ ਆਏ ਇੱਥੇ।
ਰਸਤਾ ਬੰਦ ਕੀਤਾ ਗਿਆ।
ਨਹੀਂ, ਰਸਤਾ ਬੰਦ ਕੀਤਾ, ਕੀ ਮੰਗ ਕਰਦੇ ਪਏ ਨੇ? ਮੰਗੋ ਪਰਚਾ ਕਰਨ ਦੇ ਨਾਲ ਡਰਾਈਵਰ ਕਿਤੇ ਲੱਭੋ, ਡਰਾਈਵਰ ਲੱਭ ਰਹੇ ਕਰ ਰਹੇ ਪਤਾ ਡਰਾਈਵਰ ਬਾਰੇ ਪਰਚਾ ਦੇ ਰਹੇ, ਜੋ ਬਣਦੀ ਕਾਰਵਾਈ ਕਰ ਰਹੇ।